ਰੋਸ ਪਾਰਟੀ ਦੇ ਅੰਦਰ ਰੋਸ ਸੀ ਸਾਡਾ, ਸੋ ਇਹ ਪਰਿਵਾਰ ਦਾ ਰੋਸ ਸੀ, ਅੱਜ ਖਤਮ ਹੋ ਗਿਆ।
ਤੁਸੀਂ ਬਿਆਨ ਦਿੱਤਾ ਸੀਗਾ, ਤੁਸੀਂ ਬਿਆਨ ਦਿੱਤਾ ਸੀ ਕਿ 2 ਦਿਨਾਂ ਨੂੰ ਬੈਠ ਜਾਣਗੇ, ਤੁਹਾਡੀ ਜਿਹੜੀ ਕਹੀ ਗੱਲ ਤੇ ਅੱਜ ਮੋਹਰ ਲੱਗੀ ਹੈ।
ਮੈਂ ਤਾਂ ਕੋਈ ਬਿਆਨ ਇਹ ਤਾਂ ਹੈ ਹੀ ਗੱਲ। ਉਹ ਤਾਂ ਉਹਨਾਂ ਦੀ ਫਿਤਰਤ ਸੀਗੀ।
ਇਨੀ ਦਿਨੀ ਇੱਕ ਪਾਸੇ ਜਿੱਥੇ ਲੋਕ ਸਭਾ ਚੋਣਾਂ ਦਾ ਦੌਰ ਹੈ, ਉੱਥੇ ਹੀ ਕਾਂਗਰਸੀਆਂ ਦੀ ਆਪਸੀ ਖਹਿਬਾਜ਼ੀ ਵੀ ਚੋਣਾਂ ਵਾਂਗ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। Congress ਦੀ ਇਹ ਗੁੱਟਬਾਜ਼ੀ ਸਭ ਤੋਂ ਜ਼ਿਆਦਾ Sangrur 'ਚ ਨਜ਼ਰ ਆ ਰਹੀ ਹੈ। ਮੌਕਾ Kewal Dhillon ਦੇ ਨਾਮਜ਼ਦਗੀ ਫਾਰਮ ਦਾਖਲ ਕਰਨ ਦਾ ਸੀ। ਇਲਾਕੇ ਦੇ ਤਮਾਮ ਵੱਡੇ ਲੀਡਰ ਕੈਪਟਨ ਨਾਲ ਸਟੇਜ ਤੇ ਮੌਜੂਦ ਰਹੇ, ਪਰ ਇਸ ਦੇ ਬਾਵਜੂਦ ਵੀ Surjit Dhiman ਰੈਲੀ 'ਚੋਂ ਨਦਾਰਦ ਹੀ ਰਹੇ। Surjit Dhiman ਦੇ ਪੁੱਤਰ ਜਸਵਿੰਦਰ Dhiman ਰੈਲੀ 'ਚ ਜ਼ਰੂਰ ਨਜ਼ਰ ਆਏ, ਪਰ ਸਟੇਜ ਤੋਂ ਹੇਠਾਂ ਆਉਂਦਿਆਂ ਹੀ Dhiman ਅਤੇ ਕੈਬਨਿਟ ਮੰਤਰੀ Vijay Inder singla ਦੋਫਾੜ ਨਜ਼ਰ ਆਏ। ਹਾਲਾਂਕਿ ਇਸ ਮੌਕੇ ਜਸਵਿੰਦਰ Dhiman ਨੇ ਮਨਮੁਟਾਵ ਖਤਮ ਹੋਣ ਦੀ ਗੱਲ ਜ਼ਰੂਰ ਆਖੀ, ਪਰ ਇਸ ਦੇ ਬਾਵਜੂਦ ਵੀ ਉਹ ਇਹ ਕਹਿਣੋਂ ਨਾ ਰਹਿ ਸਕੇ ਕਿ Surjit Dhiman ਆਪਣੇ ਹਲਕੇ ਵਿੱਚ ਹੀ ਚੋਣ ਪ੍ਰਚਾਰ ਕਰਨਗੇ।
ਰੋਸ ਪਾਰਟੀ ਦੇ ਅੰਦਰ ਰੋਸ ਸੀ ਸਾਡਾ, ਸੋ ਇਹ ਪਰਿਵਾਰ ਦਾ ਰੋਸ ਸੀ, ਅੱਜ ਖਤਮ ਹੋ ਗਿਆ। ਪਰਸੋਂ ਮੁਲਾਕਾਤ ਹੋਈ ਸੀ ਸੀਐਮ ਸਾਹਿਬ ਨਾਲ, ਢਿੱਲੋਂ ਸਾਹਿਬ ਵੀ ਆਏ ਸੀ, ਸਾਰੀ ਗੱਲਬਾਤ ਬੈਠ ਕੇ ਹੋਈ ਹੈ। ਮਕਸਦ ਇੱਕੋ ਹੈ ਕਿ ਪੰਜਾਬ ਦੇ ਸੀਐਮ ਸਾਹਿਬ ਨੂੰ ਮਜ਼ਬੂਤ ਕਰਨਾ, ਉਹਦੇ ਲਈ ਅਸੀਂ ਸਾਰੇ ਇਕੱਠੇ ਹੋ ਕੇ ਲੜਾਈ ਲੜਨਾ।
Dhiman ਸਾਹਿਬ ਆਪ ਨਹੀਂ ਆਏ ਹੈਗੇ?
Dhiman ਸਾਹਿਬ ਅੱਜ ਆਪਣੇ ਹਲਕੇ 'ਚ ਅਮਰਗੜ੍ਹ ਨੇ, ਉਹਦੇ ਕਰਕੇ ਅੱਜ ਕੁਛ ਰੁਝੇਵੇਂ ਕਰਕੇ ਬਾਹਰ ਗਏ ਨੇ। ਕੱਲ੍ਹ ਨੂੰ ਉੱਥੇ ਕਾਗਜ਼ ਭਰਨੇ ਨੇ ਫਤਿਹਗੜ੍ਹ ਸਾਹਿਬ, ਉਹ ਕੱਲ੍ਹ ਨੂੰ ਉੱਥੇ ਮੌਜੂਦ ਹੋਣਗੇ।
Vijay Inder singla ਨਾਲ ਰੋਸ ਹੈਗਾ ਕਿ ਨਹੀਂ ਹੈਗਾ ਜੀ?
ਨਹੀਂ, ਹੁਣ ਦੇਖੋ, ਰੋਸ ਨਾਰਾਜ਼ਗੀ ਪਹਿਲਾਂ ਵੀ ਆਪਣੇ ਪਰਿਵਾਰ ਦੀ ਸੀ, ਉਹ ਖਤਮ ਹੋ ਚੁੱਕੀ ਹੈ।
ਤੁਸੀਂ Kewal Dhillon ਲਈ ਪ੍ਰਚਾਰ ਕਰੋਗੇ?
ਨਹੀਂ, ਜਿੱਥੇ ਵੀ ਪਾਰਟੀ ਡਿਊਟੀ ਲਾਊਗੀ ਅਸੀਂ ਕੰਮ ਕਰਾਂਗੇ, ਜਿੱਥੇ ਸੀਐਮ ਸਾਹਿਬ ਡਿਊਟੀ ਲਾਉਣਗੇ ਕੰਮ ਕਰਾਂਗੇ ਅਸੀਂ। ਪੰਜਾਬ 'ਚ ਕਹਿਣਗੇ, Sangrur 'ਚ ਕਹਿਣਗੇ, ਪਟਿਆਲੇ ਕਹਿਣਗੇ, ਜਿੱਥੇ ਡਿਊਟੀ ਲਾਉਣਗੇ ਅਸੀਂ ਕੰਮ ਕਰਾਂਗੇ।
ਤੁਸੀਂ ਤੇ Dhiman ਸਾਹਿਬ ਦੋਨੇ?
ਬਿਲਕੁਲ ਜੀ, ਦੋਨੇ ਕੰਮ ਕਰਾਂਗੇ। ਉਹ ਆਪਣੇ ਹਲਕੇ 'ਚ ਕੰਮ ਕਰਨਗੇ, ਮੈਨੂੰ ਜਿੱਥੇ ਡਿਊਟੀ ਲਾਉਣਗੇ ਮੈਂ ਵਿਹਲਾ, ਜਿੱਥੇ ਕਹੋਗੇ ਤਿਆਰ ਹਾਂ ਅਸੀਂ।
ਜਿਹੜੇ ਕੋਈ ਗੱਲਬਾਤ ਕਿਸ ਤਰ੍ਹਾਂ ਦਾ ਜਿਹੜੀ ਨਾਰਾਜ਼ਗੀ ਕੀ ਕਹਿ ਕੇ
ਹਾਂਜੀ, ਪਾਰਟੀ ਦੇ ਵਿੱਚ ਐਮਐਲਏ ਆ, ਇਦੋਂ ਵੱਡੀ ਡੀਲ ਕੀ ਹੋ ਸਕਦੀ ਹੈ?
ਜਿਹੜੀ ਤੁਹਾਡੀ ਕਿਉਂਕਿ Dhiman ਸਾਹਿਬ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਵੀ ਜਸਵਿੰਦਰ ਦੀ ਨਾਰਾਜ਼ਗੀ ਹੈ, ਮੇਰੀ ਕੋਈ ਨਾਰਾਜ਼ਗੀ
ਨਹੀਂ ਕਿਹਾ, ਦੇਖੋ ਇੱਕੋ ਗੱਲ ਹੈ। ਦੇਖੋ, ਸਾਡੀ ਨਾਰਾਜ਼ਗੀ ਪਹਿਲਾਂ ਵੀ ਕਿਹਾ ਸੀ, ਭਾਈਚਾਰੇ ਨੂੰ ਲੈ ਕੇ ਸੀ, ਭਾਈਚਾਰੇ ਦੀਆਂ ਗੱਲਾਂ ਉਹਨਾਂ ਸਾਹਮਣੇ ਰੱਖਤੀਆਂ, ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਚੋਣ ਜਾਬਤਾ ਖਤਮ ਹੋਣ ਤੋਂ ਬਾਅਦ, ਇਲੈਕਸ਼ਨ ਨਿਬੜਨ ਤੋਂ ਬਾਅਦ ਜਿਹੜੀਆਂ ਉਹ ਭਾਈਚਾਰੇ ਦੀਆਂ ਜਿਹੜਾ ਮੁਸ਼ਕਲਾਂ ਨੇ ਉਹ ਤੁਹਾਡੇ ਸਾਹਮਣੇ ਆਉਣਗੀਆਂ, ਹੱਲ ਹੋ ਜਾਣਗੀਆਂ ਸਾਰੀਆਂ।
ਲੋਕਾਂ ਨੂੰ ਤੁਸੀਂ ਮਿਲਦੇ ਸੀ, ਤੁਹਾਡੇ ਨਾਲ ਨਾਰਾਜ਼ ਨਹੀਂ ਹੋਣਗੇ ਉਹ?
ਨਹੀਂ, ਦੇਖੋ, ਉਹਨਾਂ ਸਾਰਿਆਂ ਦੀ ਸਹਿਮਤੀ ਲਈ ਗਈ ਆ, ਉਹਨਾਂ ਸਾਰਿਆਂ ਦੀ ਰਾਏ ਇੱਕੋ ਸੀ ਕਿ ਪਾਰਟੀ ਦੇ ਨਾਲ ਚੱਲ ਕੇ ਆਪਾਂ ਸੀਐਮ ਸਾਹਿਬ ਨੂੰ ਮਜ਼ਬੂਤ ਕਰਨਾ, ਪ੍ਰਧਾਨ ਮੰਤਰੀ ਜਿਹੜਾ ਰਾਹੁਲ ਗਾਂਧੀ ਜੀ ਨੂੰ ਬਣਾਉਣਾ, ਉਹਦੇ ਵਾਸਤੇ ਸਾਰੇ ਨਾਲ ਨੇ, ਸਾਰੇ ਵਰਕਰ ਨਾਲ ਨੇ।
ਦੂਜੇ ਪਾਸੇ Dhiman ਪਿਓ ਪੁੱਤ ਨੂੰ ਮੌਸਮੀ ਬਗਾਵਤੀ ਕਹਿਣ ਵਾਲੇ ਸਿੰਗਲਾ ਦਾ ਬਿਆਨ ਵੀ ਕੁਝ ਅਜਿਹਾ ਹੀ ਨਜ਼ਰ ਆਇਆ, ਜਿਨ੍ਹਾਂ ਕਿਹਾ ਕਿ Dhiman ਪਿਓ ਪੁੱਤ ਦੀ ਫਿਤਰਤ 'ਚ ਚੋਣਾਂ ਸਮੇਂ ਬਗਾਵਤ ਦੀਆਂ ਗੱਲਾਂ ਆਉਂਦੀਆਂ ਨੇ।
Congress ਨੂੰ ਪਿਆਰ ਕਰਦੇ ਨੇ, ਕਿੰਨੀ ਕੁ ਵੋਟ ਤੇ Kewal Dhillon ਜਿੱਤੂਗਾ?
ਦੇਖੋ, ਗੱਲ ਇਹ ਹੈ ਕਿ ਹਾਲੇ ਚੋਣ ਸ਼ੁਰੂ ਹੋਈ ਹੈ, ਲੋਕ Congress ਦੇ ਨਾਲ ਹੈ। ਤੁਸੀਂ ਸਾਹਮਣੇ ਪ੍ਰੋਗਰਾਮ ਤੋਂ ਦੇਖ ਲਿਆ ਕਿੰਨੇ ਹੁੰਮ ਹੁਮਾ ਕੇ ਲੋਕ ਹੋ ਰਹੇ ਹਾਜ਼ਰ ਹੋਏ ਹੈ। ਵਧੀਆ ਚੋਣ ਚੱਲੂਗੀ, ਸਾਰੀ Congress ਇਕੱਠੇ ਹੋ ਕੇ ਲੜੂਗੀ।
ਧੀਮਾਨ ਸਾਹਿਬ ਦੇ ਸੁਪੁੱਤਰ ਅੱਜ ਸਟੇਜ ਤੇ ਹਾਜ਼ਰ ਸੀ।
ਯਾਰ ਤੁਸੀਂ ਹੈਂ,
ਧੀਮਾਨ ਸਾਹਿਬ ਦੇ ਸੁਪੁੱਤਰ ਸਟੇਜ ਤੇ ਹਾਜ਼ਰ ਸੀ, ਤੁਸੀਂ ਬਿਆਨ ਦਿੱਤਾ ਸੀਗਾ।
ਮੈਂ ਤਾਂ ਕੋਈ ਬਿਆਨ ਨਹੀਂ
ਤੁਸੀਂ ਬਿਆਨ ਦਿੱਤਾ ਸੀ ਕਿ 2 ਦਿਨਾਂ ਨੂੰ ਬੈਠ ਜਾਣਗੇ। ਤੁਹਾਡੀ ਜਿਹੜੀ ਕਹੀ ਗੱਲ ਤੇ ਅੱਜ ਮੋਹਰ ਲੱਗੀ ਹੈ।
ਇਹ ਤਾਂ ਹੈ ਹੀ ਗੱਲ। ਮੈਂ ਉਹ ਤਾਂ ਉਹਨਾਂ ਦੀ ਫਿਤਰਤ ਸੀਗੀ।
ਸਤਿ ਸ੍ਰੀ ਅਕਾਲ ਜੀ।
ਪਰ ਦੂਜੇ ਪਾਸੇ ਇਸ ਆਪਸੀ ਖਿੱਚੋਤਾਣ ਤੋਂ ਬੇਖਬਰ ਬੀਬਾ ਰਜਿੰਦਰ ਕੌਰ ਭੱਠਲ Kewal Dhillon ਦੀ ਜਿੱਤ ਦੇ ਦਾਅਵੇ ਠੋਕਦੇ ਰਹੇ।
ਸਾਡੇ ਕੋਲੇ ਬੀਜੇਪੀ, ਅਕਾਲੀ ਦਲ ਤੇ ਆਪ ਦੇ ਖਿਲਾਫ ਮੁੱਦੇ ਹੀ ਮੁੱਦੇ ਹੈ। ਸਾਡੇ ਇੱਕ ਵੀ ਮੁੱਦੇ ਦਾ ਨਾ ਅਕਾਲੀ ਦਲ, ਨਾ ਬੀਜੇਪੀ, ਨਾ ਆਪ ਜਵਾਬ ਨਹੀਂ ਦੇ ਸਕਦੇ। ਜੇ ਉਹ ਪ੍ਰਾਈਮ ਮਿਨਿਸਟਰ ਹੋ ਕੇ ਝੂਠਾ ਲਾਰਾ ਲਾਇਆ 15 ਲੱਖ ਦਾ, 5 ਸਾਲਾਂ 'ਚ ਪੂਰਾ ਨਹੀਂ ਕੀਤਾ। ਸਾਡੇ ਸੀਐਮ ਨੇ 2 ਸਾਲਾਂ ਦੇ ਵਿੱਚ ਜੋ ਵਾਅਦੇ ਪੂਰੇ ਕੀਤੇ, ਅੱਧੇ ਪੂਰੇ ਕਰਤੇ ਆ। ਇਵੇਂ ਜਿਵੇਂ ਆਪ ਆਪਣੀ ਪਾਰਟੀ ਨੂੰ ਨਹੀਂ ਜਿਹੜਾ ਸਾਂਭ ਸਕਿਆ, ਉਹ ਲੋਕਾਂ ਨੂੰ ਕੀ ਸਾਂਭੂਗਾ? ਪੰਜ ਟੁਕੜਿਆਂ 'ਚ ਵੰਡਿਆ ਗਿਆ। ਅਕਾਲੀ ਦਲ ਹੈ ਜਿਹੜਾ ਖੁਦ, ਉਹ ਅਕਾਲੀ ਦਲ ਵਾਲੇ ਜਿਹੜਾ ਆਪਣਾ ਪਰਮਿੰਦਰ ਸਿੰਘ ਢੀਂਡਸਾ ਲੜ ਰਿਹਾ, ਉਹ ਪਹਿਲਾਂ ਆਪਣੇ ਬਾਪੂ ਨੂੰ ਤਾਂ ਬਣਾ ਲਏ, ਉਹ ਤਾਂ ਉਹਦੇ ਨਾਲ ਚੱਲ ਨਹੀਂ ਰਿਹਾ, ਉਹ ਤਾਂ ਵੋਟ ਪਾਉਣ ਲਈ ਤਿਆਰ ਨਹੀਂ, ਉਹ ਤਾਂ ਖਿਲਾਫ ਹੈ। ਜਿਹਦਾ ਬਾਪ ਹੀ ਨਹੀਂ ਮੰਨਿਆ ਵਾ, ਉਹ ਲੋਕਾਂ ਨੂੰ ਕਿਵੇਂ ਮਨਾਊਗਾ, ਕਿਹੜੇ ਤਰੀਕੇ ਨਾਲ ਮਨਾਊਗਾ? ਇਸ ਕਰਕੇ ਅੱਜ ਅਕਾਲੀ ਦਲ ਵੀ ਕਈ ਟੁਕੜਿਆਂ 'ਚ ਵੰਡੀ ਗਈ ਹੈ। ਧਰਮ ਦਾ ਨਾਂ ਲੈ ਕੇ ਵੋਟਾਂ ਲੈਣ ਵਾਲਿਆਂ ਨੇ ਧਰਮ ਦਾ ਅਪਮਾਨ ਕੀਤਾ, ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ। ਸਾਡੀ ਸਾਰੀ ਪਾਰਟੀ ਅੱਜ ਇਕੱਠੀ ਖੜੀ ਹੈ, ਦੇਖਿਆ ਤੁਸੀਂ, ਪੂਰੀ ਤਰ੍ਹਾਂ ਨਾਲ ਵਧੀਆ ਬੇਦਾਗ ਇਨਸਾਨ ਸਾਡਾ ਜਿਹੜਾ Congress ਪਾਰਟੀ ਦਾ, ਉਹਦੀ ਚੋਣ ਕੀਤੀ ਹੈ Congress ਕਮੇਟੀ ਨੇ, ਰਿਕਾਰਡ ਤੋੜ ਵੋਟਾਂ ਨਾਲ ਜਿੱਤ ਕੇ ਆਵਾਂਗੇ।
ਜਿਹੜੀ Congress ਪਾਰਟੀ ਹੈ Sangrur ਜ਼ਿਲ੍ਹੇ ਤੋਂ ਇਕਮੁੱਠ ਹੋ ਚੁੱਕੀ ਹੈ ਜਾਂ ਹਾਲੇ ਵੀ ਕੋਈ ਜਿਹੜੀ?
ਪੂਰੀ ਹੋ ਚੁੱਕੀ ਹੈ, ਪੂਰੀ ਹੋ ਚੁੱਕੀ ਹੈ। ਇਹ ਵੱਡਾ ਪਰਿਵਾਰ ਹੈ, ਸਭ ਤੋਂ ਵੱਡਾ ਪਰਿਵਾਰ ਹੈ। ਕਿਤੇ ਉਨੀ ਇੱਕੀ ਨਿੱਕੀ ਜਿਹੀ ਗੱਲ ਉਹਦੇ ਇਹ ਨਹੀਂ ਬਣਾਉਣਾ ਚਾਹੀਦਾ ਕਿ ਡਿਫਰੈਂਸਸ ਨਹੀਂ। ਪਰਿਵਾਰਾਂ ਵਿੱਚ ਬੱਚਾ ਕੋਈ ਉੱਚੀ ਬੋਲਦਾ, ਕੋਈ ਨੀਵਾਂ ਬੋਲਦਾ, ਲੇਕਿਨ ਜਿੱਥੇ ਤੱਕ ਸਵਾਲ ਸਾਡੀ ਇਲੈਕਸ਼ਨ ਲੜਦਾ, ਸਭ ਇੱਕ ਤਾਗੇ 'ਚ ਪਰੋਈ ਵਾਲਾ ਹੈ।
ਮਾਮਲਾ ਕਾਂਗਰਸੀ ਉਮੀਦਵਾਰ Kewal Dhillon ਨੂੰ ਟਿਕਟ ਦੇਣ ਤੋਂ ਬਾਅਦ ਸ਼ੁਰੂ ਹੋਇਆ, ਜਦੋਂ ਅਮਰਗੜ੍ਹ ਤੋਂ ਕਾਂਗਰਸੀ ਵਿਧਾਇਕ ਸੁਰਜੀਤ ਸਿੰਘ Dhiman ਨੇ ਬਗਾਵਤੀ ਝੰਡਾ ਚੁੱਕ ਲਿਆ ਸੀ। Dhiman ਪਿਓ ਪੁੱਤ ਵੱਲੋਂ ਆਜ਼ਾਦ ਚੋਣ ਲੜਨ ਦੀ ਧਮਕੀ ਦਿੱਤੀ ਗਈ ਤਾਂ ਦੂਜੇ ਪਾਸੇ ਕੈਬਨਿਟ ਮੰਤਰੀ Vijay Inder singla ਨੇ ਇਹ ਕਹਿੰਦਿਆਂ Surjit Dhiman ਦਾ ਮਜ਼ਾਕ ਉਡਾਇਆ ਕਿ ਹਰ ਚੋਣਾਂ ਸਮੇਂ ਇਹਨਾਂ ਦਾ ਇਹੋ ਕੰਮ ਹੁੰਦਾ ਹੈ ਅਤੇ 2 ਦਿਨ ਬਾਅਦ ਆਪਣੇ ਆਪ ਹੀ ਬੈਠ ਜਾਣਗੇ, ਜਿਸ ਤੋਂ ਬਾਅਦ ਦੋਵਾਂ ਵਿਚਲੀ ਜੰਗ ਖੁੱਲ੍ਹ ਕੇ ਸਾਹਮਣੇ ਆ ਗਈ ਅਤੇ ਹੁਣ ਆਖਿਰਕਾਰ ਕੈਪਟਨ ਦੀ ਫੇਰੀ ਦੋਵਾਂ ਧੜਿਆਂ ਨੂੰ ਇੱਕ ਮੰਚ ਤੇ ਲੈ ਤਾਂ ਜ਼ਰੂਰ ਆਈ, ਪਰ ਵਿਚਾਰਾਂ ਵਿਚਲੀ ਤਕਰਾਰ ਹਲੇ ਵੀ ਜਾਰੀ ਹੈ। Sangrur ਤੋਂ ਸੰਜੀਵ ਗੋਇਲ, Punjabi lok channel.